ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀਵਨ ਸਿੰਘ ਵੀਰੇ, ਪਿੰਡ ਗੁਰਮ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਨੰਗਲ ਵਾਲੇ ਰਾਹ ਤੇ ਘਰ ਆ ਗਿਆ ਆਪਣਾ।
ਹਾਂ, ਨੰਗਲ ਵੀ ਰਾਹ ਤੇ ਘਰ ਆ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਚੁਰਾਨਵੇਂ ਛੇ ਸੌ ਤੀਹ ਉਣੰਜਾ ਇੱਕ ਇਕਤਾਲੀ।
ਚੁਰਾਨਵੇਂ ਛੇ ਸੌ ਤੀਹ ਉਣੰਜਾ ਇੱਕ ਇਕਤਾਲੀ।
ਹਾਂਜੀ
ਜਿਹੜੇ ਆਪਾਂ ਝੋਟੀ ਦੀ ਵੀਡੀਓ ਦੇਖੀ ਜਾਂਦੇ ਆਪਾਂ, ਬਣਾਈ ਜਾਂਦੇ ਹੁਣ, ਇਹ ਕਿਹੜਾ ਸੂਆ ਸੂਈ ਆ?
ਹਾਂਜੀ। ਇਹ ਦੂਜਾ ਸੂਆ ਸੂਈ ਆ ਵੀਰੇ, ਬੱਚਾ ਕੱਟੀ ਆ ਮਗਰ।
ਬੱਚਾ ਕੀ ਆ ਗਿਆ ਮਗਰ? ਕੱਟੀ ਵੀ ਹੁੰਦੜ ਹੇਲਾ ਪੂਰੀ ਹਨਾ।
ਹਾਂਜੀ,
ਸੋ ਕੱਟੀ ਦੇਖੋ, ਜਿਵੇਂ ਦਾੜੀ ਨੂੰ ਮੁੱਛਾਂ ਵਧੀਆ ਪਈਆਂ, ਪੂਰੀ ਪਾਲਣ ਵਾਲੀ ਕੱਟੀ ਆ ਪਿੱਛੇ।
ਪੰਜ ਛੇ ਦਿਨਾਂ ਦੀ ਸੂਈ ਆ, ਬ- ਦੰਦਾਂ ਤੇ ਮਾਸ ਪਿਆ ਹਜੇ ਕੱਟੀ ਦੇ।
ਆਪਣੇ ਘਰੇ ਸੂਈ ਹੈ?
ਨਾ ਲਈ ਹੈ, ਸੂਈ ਸਵਾਈ ਲਈ ਹੈ, ਦੋ ਤਿੰਨ ਦਿਨ ਹੋਏ ਨੇ ਬਾਈ।
ਸੂਈ ਸੋਈ ਠੀਕ ਹੈ, ਦੋ ਤਿੰਨ ਦਿਨ ਹੋ ਗਿਆ ਇਹਨੂੰ। ਕੋਈ ਜੇਰ ਜੂਰ ਗੰਦ ਤਾਂ ਨਹੀਂ ਮਾਰਦੀ?
ਨਾ, ਜਮਾ ਨਹੀਂ ਮਾਰਦੀ, ਜਮਾ ਓਕੇ ਆ ਜੀ।
ਠੀਕ ਹੈ, ਤੇ ਦੁੱਧ ਚੋਣ ਵਾਲਾ ਕਿੰਨਾ?
ਦੁੱਧ ਚੋਣ ਚੋਣ ਵਾਲਾ ਜਾਣੀ ਕਿ ਦਸ ਤੋਂ ਬਾਹਰ ਆ ਜੀ,
ਮੈਨ ਵਾਲਾ ਪੰਜ ਲੀਟਰ ਹੈਗਾ ਟਾਈਮ ਦਾ?
ਹੈਗਾ ਡੰਗ ਦਾ।
ਠੀਕ ਹੈ, ਚਵਾਈ ਚੂਈ ਦੀ ਇੱਕ ਨੰਬਰ ਆ।
ਚਵਾਈ ਦੀ ਇੱਕ ਨੰਬਰ ਆ ਜੀ,
ਤੇ ਚਵਾਈ ਚੂਈ ਦੀ ਨਰਮ ਆ ਜਮਾ ਬਿਲਕੁਲ?
ਜਮਾ ਨਰਮਾ ਓਕੇ ਆ ਵੀਰੇ ਚਵਾਈ ਦੀ।
ਠੀਕ ਹੈ, ਅੰਦਾਜ਼ਾ ਮੈਲਾ ਮੂਲਾ ਮਾਰ ਕੇ ਦੁੱਧ ਕਿੱਥੇ ਕੁ ਜਾ ਵੜੂ ਇਹ?
ਅੰਦਾਜ਼ਾ ਜਿਹਾ ਹੈਗਾ ਵੀਰੇ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ, ਮੰਨ ਕੇ ਲਵੇ।
ਵੀ ਬਾਰਾਂ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਹਾਂ, ਇੱਕ ਨੰਬਰ ਹੈ ਚੋਣ ਚਵਾਈ ਦੀ।
ਤੇ ਚੋਣ ਚਵਾ ਦੀ ਇੱਕ ਨੰਬਰ ਹਨਾ। ਤੇ ਲੇਵਾ ਬੜਾ ਸੋਹਣਾ ਸਾਫ ਸੁਥਰਾ। ਸੋ ਥਣ ਦੇਖੋ ਚਾਰੇ ਨਿਖੜਵੇਂ ਵਿੱਥੀ ਦੇ, ਕਿਸੇ ਪਾਸਿਓਂ ਹੱਥ ਧਰਾਣੀ। ਮਿਲਕ ਵੇਨ ਦੇਖੋ, ਆਹ ਦੇਖੋ ਮੂਹਰਲੀ ਲੱਤ ਤੱਕ ਜਾਂਦੀ ਹੈ। ਤੇ ਬਾਕੀ ਸਿੰਗ ਸਾ ਛੋਟਾ ਤੇ ਪਤਲੀ ਚਮੜੀ ਚ ਆ ਗਈ ਹਨਾ। ਇਧਰਲੇ ਪਾਸੇ ਵੀ ਨਾੜ ਚੰਗੀ ਹੈ। ਤੇ ਇਹਦਾ ਭਾਅ ਜਾਂ ਫਿਰ ਵੇਚਣ ਵਾਲਾ ਆਪਾਂ ਕੀ ਰੱਖਿਆ?
ਇਹਦਾ ਵੇਚਣ ਵਾਲਾ ਮੁੱਲ ਹੈਗਾ ਇੱਕ ਪੰਦਰਾਂ ਜੀ, ਮਾਣ ਤਾਨ ਹੋ ਜਾਊਗਾ ਜੀ ਮੌਕੇ ਤੇ।
ਮਾਣ ਤਾਣ ਠੀਕ ਹੈ, ਤੋਰਿਓ ਬਾਹਰ ਨੂੰ। ਵੀ ਕਹਿੰਦਾ ਬਾ ਚੋਣ ਵਾਲੇ ਨੂੰ ਫੇਲ ਕਰਦਾ ਹਨਾ।
ਨਾ ਨਾ ਨਾ, ਚੋਣ ਤਾਂ ਨਹੀਂ ਕੋਈ ਛੱਡ ਕੇ ਜਾਂਦਾ ਜੀ,
ਠੀਕ ਹੈ, ਸੋ ਚੋਣ ਚ ਵਾਲੇ ਪਾਸੇ ਓਕੇ ਇੱਕ ਨੰਬਰ ਆ ਜਮਾ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਇਹਦੀ ਹੈਗੀ ਕੀਮਤ। ਦੂਜਾ ਸੂਆ ਝੋਟੀ ਸੂਈ ਆ। ਵੀਡੀਓ ਕਵਰ ਕਰਨ ਦਾ ਟਾਈਮ ਸਹੀ ਇੱਕ ਸਵਾ ਇੱਕ ਡੇਢ ਇੱਥੇ ਕਿਤੇ ਟਾਈਮ ਹੋਊਗਾ ਆਪਣਾ। ਤੇ ਲੇਵੇ ਸਾਫ ਸੁਥਰੇ, ਬੋਲੇ ਤੋਂ ਬਿਲਕੁਲ ਸਾਫ ਆ ਜਮਾ।
ਪੂਰਾ ਜਮਾ ਸਾਫ ਆ ਜੀ,
ਠੀਕ ਹੈ, ਸੋ ਕੋਈ ਇਹ ਨਹੀਂ ਗੱਲ ਵੀ ਦੋ ਦਿਨ ਤਿੰਨ ਦਿਨ ਸੂਈ ਨੂੰ ਹੋਇਆ, ਸੂਈ ਨੂੰ ਚਾਰ ਪੰਜ ਦਿਨ ਹੋ ਗਏ, ਬੋਲੇ ਤੋਂ ਸਾਫ ਆ ਤੇ ਬਣਦੀ ਬਹੁਤ ਆ ਬਰਥ ਨੂੰ।
ਪੂਰੀ ਬਣਦੀ ਹੈ ਜੀ, ਪੂਰੀ ਵਧੀਆ।
ਠੀਕ ਹੈ, ਸੋ ਬਾਕੀ ਝੋਟੀ ਸਾਫ ਸੁਥਰੀ ਜਮਾ, ਕੋਕਾ ਪੀਸ ਆ ਜਮਾ। ਸੋ ਲੇਵਾ ਦੇਖੋ ਨੇੜ ਤੋਂ। ਇੱਕ ਲੱਖ ਪੰਦਰਾਂ ਹਜ਼ਾਰ ਕੀਮਤ, ਚੰਗੀ ਕੇਅਰ ਕਰਾਂਗੇ ਤਾਂ ਗਿਆਰਾਂ ਬਾਰਾਂ ਲੀਟਰ ਦੁੱਧ ਪਾਵਾਂਗੇ। ਪਤਲੀ ਚਮੜੀ 'ਚ, ਗਰਦਨ ਵਗੈਰਾ ਲੰਬੀ ਤੇ ਨਾੜਾਂ ਦੇਖੋ ਪਿੰਡੇ ਤੇ ਝੋਟੀ ਦੀ ਦੀਆਂ ਸੋਹਣੀਆਂ ਸਾਫ ਸੁਥਰੇ ਨਾੜਾਂ, ਕੁੰਬਲਾ ਵਗੈਰਾ ਜਮਾ ਨੀ ਝੋਟੀ ਦੇ। ਸੋ ਲੇਵਾ ਫੋਰ ਬਾਈ ਫੋਰ ਆ ਜਮਾ, ਦੇਖ ਸਕਦੇ ਹੋ। ਲੇਵੇ ਵਾਲੇ ਪਾਸੋਂ ਨਹੀਂ ਹੱਥ ਧਰਾ ਕਿਸੇ ਪਾਸੇ। ਸੋ ਪਿੰਡ ਗੁਰਮ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ।